ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ, ਮੇਰੀ ਵਾਈਫ ਰਮਨਦੀਪ ਕੌਰ। ਸਾਡੇ ਵਿਆਹ ਨੂੰ ਤਕਰੀਬਨ ਪੰਦਰਾਂ ਸਾਲ ਹੋ ਚੁੱਕੇ ਸਨ, ਪਰ ਸਾਡੇ ਬੇਬੀ ਨਹੀਂ ਸੀ ਹੋ ਰਿਹਾ। ਫਿਰ ਸਾਨੂੰ ਕਿਸੇ ਨੇ ਲੁਧਿਆਣਾ ਹਸਪੀਟਲ ਦੀ ਦੱਸ ਪਾਈ। ਅਸੀਂ ਇੱਥੇ ਆ ਕੇ ਅ, ਮੈਡਮ ਸ਼ੋਭਾ ਗਰਗ ਨੂੰ ਮਿਲੇ। ਫਿਰ ਸਾਡਾ ਇੱਥੇ ਟ੍ਰੀਟਮੈਂਟ ਚੱਲਿਆ ਔਰ ਸਾਲ ਸਵਾ ਸਾਲ ਦੇ ਅੰਦਰ ਹੀ ਸਾਨੂੰ ਦੋ ਪੁੱਤਰਾਂ ਦੀ ਪ੍ਰਾਪਤੀ ਹੋਈ ਹੈ। ਇੱਥੇ ਸਾਡਾ ਟ੍ਰੀਟਮੈਂਟ ਬਹੁਤ ਵਧੀਆ ਤਰੀਕੇ ਨਾਲ ਹੋਇਆ। ਇੱਥੋਂ ਦਾ ਸਟਾਫ ਬਹੁਤ ਹੀ ਵਧੀਆ ਹੈ ਔਰ ਸਹਾਇਕਪੂਰਨ, ਔਰ ਮੈਂ ਧੰਨਵਾਦੀ ਹਾਂ ਮੈਡਮ ਸ਼ੋਭਾ ਗਰਗ ਦਾ ਔਰ ਡਾਕਟਰ ਗਗਨਦੀਪ ਦਾ। ਔਰ ਮੇਰੇ ਕਿਸੇ ਵੀ ਵੀਰ ਭੈਣ ਭਰਾ ਨੂੰ ਸਾਡੇ ਤਰ੍ਹਾਂ ਕੋਈ ਤਕਲੀਫ ਆ ਰਹੀ ਹੋਵੇ, ਜੋ ਪਿਛਲੇ ਕਈ ਸਾਲਾਂ ਤੋਂ ਉਹਨਾਂ ਘਰੇ ਬੱਚੇ ਨਾ ਹੋ ਰਹੇ ਹੋਣ, ਤਾਂ ਉਹ ਮੇਰਾ ਵੀਰ ਲੁਧਿਆਣਾ ਹਸਪੀਟਲ ਆ ਕੇ ਆਪਦਾ ਟ੍ਰੀਟਮੈਂਟ ਕਰਾ ਸਕਦਾ। ਬਹੁਤ ਹੀ ਅੱਛਾ ਹਸਪੀਟਲ ਆ ਔਰ ਖਰਚਾ ਵੀ ਵੀਰੇ ਜੈਨੂਅਨ। ਠੀਕ ਹੈ ਜੀ, ਧੰਨਵਾਦ।